ਮੰਨਦੀ ਹਾਂ ਵੀ ਕੈਲਗਰੀ ਵਾਲੇ ਪ੍ਰਮੋਟਰ ਕੌਣ ਨੇ ਜੀ? ਜੱਸੀ ਨਾਇਰ ਨੇ ਤੁਹਾਡੇ ਪ੍ਰਮੋਟਰ?
ਹਾਂਜੀ, ਹੈਗੇ ਨੇ।
ਠੀਕ ਹੈ ਜੀ, ਆਹ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ ਦਸ ਹਜ਼ਾਰ ਟ੍ਰਾਂਸਫਰ ਦਾ।
ਪੇਮੈਂਟ ਲਈ ਹੈ, ਸਾਰੀ ਦੀ ਸਾਰੀ ਡਿਊ ਪਈ ਆ, ਸਾਰੀ ਦੀ ਸਾਰੀ ਪੇਮੈਂਟ। ਔਰ ਉਹ ਮੇਰੇ ਮੂੰਹ ਤੇ ਕਹਿ ਰਹੇ ਸੀ, ਅੱਜ ਤੱਕ ਮੈਂ ਇਦਾਂ ਦਾ ਆਰਟਿਸਟ ਨਹੀਂ ਦੇਖਿਆ ਜਿਹੜਾ ਬਿਨਾਂ ਪੇਮੈਂਟ ਲਏ ਪੂਰਾ show ਕਰ ਗਿਆ। It's not about payment, it's not about money, it's all about your love.
We all love you, we all support you, we have no issue with you. You song, we, you, you song. ਤੁਸੀਂ ਗਾਓ, ਅਸੀਂ ਨੱਚਾਂਗੇ, ਅਸੀਂ ਖੜਾਂਗੇ। ਪਰ ਸਪਾਂਸਰਾਂ ਨੂੰ ਪੈਸੇ ਫਿਰ ਵੀ ਪੇ ਕਰਨੇ ਪੈਂਦੇ ਬੈਕ। ਸਪਾਂਸਰ ਸਾਡੇ ਪੇ ਬੈਕ ਕਰਨੇ, ਅਸੀਂ ਤੁਹਾਨੂੰ ਪੂਰਾ ਸਪੋਰਟ।
ਮੈਂ ਮੈਂ ਫਿਰ ਵੀ, ਓਕੇ, ਸ਼ਾਂਤੀ, ਸ਼ਾਂਤੀ, ਸ਼ਾਂਤੀ। ਮੈਂ ਫਿਰ ਮੈਂ ਮੇਰੀ ਇੱਕ ਰਿਕੁਐਸਟ ਹੈ, ਮੇਰੀ ਮੇਰੀ ਇੱਕ ਰਿ- ਇੱਕ ਮਿੰਟ, ਇੱਕ ਇੱਕ ਮਿੰਟ, ਮੇਰੀ ਗੱਲ ਸੁਣੋ। ਮੇਰੀ ਸਾਰਿਆਂ ਨੂੰ ਇੱਕ ਬੇਨਤੀ ਆ, ਦੇਖੋ, ਤੁਸੀਂ ਸਾਰੇ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਗੱਲ ਸੁਣੋਗੇ ਸ਼ਾਂਤੀ ਨਾਲ? ਮੈਂ ਤੁਹਾਨੂੰ ਸਾਰਿਆਂ ਨੂੰ, ਭੈਣ ਜੀ ਇੱਕ ਮਿੰਟ, ਮੈਂ ਸਿਰਫ, ਐਕਸਕਿਊਜ਼ ਮੀ, ਹੈਲੋ,
ਹਾਂਜੀ, ਕੱਲ ਪੇਮੈਂਟ ਦੀ ਕੀਤੀ ਹੈ। ਮੇਰੇ ਕੋਲੇ ਪੇਮੈਂਟ ਦੇ ਪ੍ਰੂਫ ਪਏ ਆ। ਜਿਹੜੇ ਇਹਨਾਂ ਦਾ ਅਹ, ਕੈਲਗਰੀ ਵਾਲਾ ਪ੍ਰਮੋਟਰ ਹੈ, ਉਹਨੂੰ ਮੈਂ ਕਿੰਨੇ ਦਿਨ ਪਹਿਲਾਂ ਪੇਮੈਂਟ ਸਾਰੀ ਪਹੁੰਚਾ ਦਿੱਤੀ ਹੈ, ਪਰ ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਇਹ ਸਾਡੇ ਲਈ ਆਏ ਨੇ, ਆਪਾਂ ਇਹਨਾਂ ਨੂੰ ਸੁਣਨ ਆਏ ਆ। ਉਹਨਾਂ ਦਾ ਕਸੂਰ ਹੈ ਤੇ ਉਹਨਾਂ ਦੀ ਗਲਤੀ ਹੋਏਗੀ ਫਿਰ।
ਮੈਂ ਮੈਂ ਇਹਦੇ 'ਚ ਫਿਰ ਵੀ ਕਰੈਕਸ਼ਨ ਦਊਂਗੀ, ਕਿਸੇ ਦੀ ਗਲਤੀ ਨਹੀਂ ਹੈ, ਮੇਰੇ ਕੈਲਗਰੀ ਵਾਲੇ ਪ੍ਰਮੋਟਰ ਦੀ ਬਿਲਕੁਲ ਕੋਈ ਗਲਤੀ ਨਹੀਂ ਹੈ। ਮੈਂ ਤੁਹਾਡੇ ਸਾਰਿਆਂ ਦੇ ਵਿੱਚ ਵੀ ਖੜੀ ਹਾਂ, ਮੈਂ ਸਿਰਫ ਉਹਨਾਂ ਦੇ ਮੂੰਹ ਨੂੰ ਖੜੀ ਹਾਂ, ਹੋਰ ਕਿਸੇ ਦੇ ਮੈਂ ਮੂੰਹ ਨੂੰ ਨਹੀਂ ਖੜੀ। ਔਰ ਦੂਜੀ ਗੱਲ, ਮੇਰੀ ਸਾਰਿਆਂ ਨੂੰ ਭੈਣਾਂ ਮੇਰੀਆਂ, ਜੇ ਤੁਸੀਂ ਮੈਨੂੰ ਪਿਆਰ ਕਰ ਮੈਨੂੰ ਪਿਆਰ ਕਰਦੀਆਂ ਤੁਸੀਂ, ਜੇ ਤੁਸੀਂ ਮੈਨੂੰ ਪਿਆਰ ਕਰਦੀਆਂ ਹੋ, ਐਗਜ਼ੈਕਟਲੀ ਐਗਜ਼ੈਕਟਲੀ ਗੱਲ ਇਹ ਆ, ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ, ਮੈਂ ਵੀ ਇੱਕ ਕੁੜੀ ਆ, ਤੁਸੀਂ ਵੀ ਕੁੜੀਆਂ ਹੋ, ਇਹ ਵੀ ਇੱਕ ਕੁੜੀ ਆ, ਆਪਾਂ ਹਰਾਸ ਕਿਸੇ ਨੂੰ ਨਹੀਂ ਕਰਨਾ। ਉਹਨਾਂ ਦੀ ਵੀ ਬਹੁਤ ਮਹੀਨਿਆਂ ਦੀ ਮਿਹਨਤ ਹੈ। ਅਗਰ ਤੁਸੀਂ ਅੱਜ ਇੱਥੇ ਖੜੇ ਹੋ, ਇਹ ਵੀ ਉਹਨਾਂ ਦੀ ਮਿਹਨਤ ਹੈ। ਅਸੀਂ ਕਿਸੇ ਨੂੰ ਨਹੀਂ ਆਪਾਂ ਪਰੇਸ਼ਾਨ ਕਰਨਾ। ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਕਿਉਂਕਿ ਇਹ ਕਿਹੜਾ ਪਹਿਲੀ ਵਾਰੀ show
ਤਿੰਨ ਮਹੀਨਿਆਂ ਤੋਂ ਰਾਤ ਦੇ ਬਾਰਾਂ ਵਜੇ ਸੌਂਦੀ ਆ, ਸਵੇਰੇ ਤਿੰਨ ਵਜੇ ਉੱਠ ਜਾਂਦੀ ਆ।
show ਉਹਨਾਂ ਤੋਂ ਮੈਂ ਕਿੰਨੀ ਪੇਮੈਂਟ ਲਈ ਆ, ਸਾਰੀ ਦੀ ਸਾਰੀ ਡਿਊ ਪਈ ਆ, ਸਾਰੀ ਦੀ ਸਾਰੀ ਪੇਮੈਂਟ। ਔਰ ਉਹ ਮੇਰੇ ਮੂੰਹ ਤੇ ਕਹਿ ਰਹੇ ਸੀ, ਅੱਜ ਤੱਕ ਮੈਂ ਇਦਾਂ ਦਾ ਆਰਟਿਸਟ ਨਹੀਂ ਦੇਖਿਆ ਜਿਹੜਾ ਬਿਨਾਂ ਪੇਮੈਂਟ ਲਏ ਪੂਰਾ show ਕਰ ਗਿਆ।
It's not about payment, it's not about money, it's all about your love.
We all love you, we all support you, we have no issue with you. New song, we can support. ਤੁਸੀਂ ਗਾਓ, ਅਸੀਂ ਨੱਚਾਂਗੇ, ਅਸੀਂ ਖੜਾਂਗੇ। ਸਪਾਂਸਰਾਂ ਨੂੰ ਸਾਡੇ ਪੈਸੇ ਫਿਰ ਵੀ ਪੇ ਕਰਨਾ ਪੈਂਦੇ ਬੈਕ, ਸਪਾਂਸਰ ਸਾਡੇ ਪੇ ਬੈਕ।
ਮੇਰਾ ਕੱਲ ਕੈਲਗਰੀ show ਸੀਗਾ ਔਰ ਕੈਲਗਰੀ ਮੈਂ ਪਰਫਾਰਮ ਕਰਕੇ ਸਾਢੇ ਦਸ ਪੌਣੇ ਗਿਆਰਾਂ ਸਟੇਜ ਤੋਂ ਥੱਲੇ ਉਤਰੀ ਹਾਂ ਔਰ ਜਿਨ੍ਹਾਂ ਨੇ ਉਹ show ਕਰਾਇਆ, ਉਹ ਇੱਥੇ ਨੇ, ਇਸ ਵੇਲੇ ਮੌਜੂਦ ਨੇ। ਇਹ ਪੇਮੈਂਟ ਦੀ ਗੱਲ ਕਰ ਰਹੇ ਨਾ, ਉਹਨਾਂ ਨੂੰ ਇਹ ਪੁੱਛੋ ਉਹਨਾਂ ਤੋਂ ਮੈਂ ਕਿੰਨੀ ਪੇਮੈਂਟ ਲਈ ਹੈ। ਸਾਰੀ ਦੀ ਸਾਰੀ ਡਿਊ ਪਈ ਹੈ, ਸਾਰੀ ਦੀ ਸਾਰੀ ਪੇਮੈਂਟ। ਔਰ ਉਹ ਮੇਰੇ ਮੂੰਹ ਤੇ ਕਹਿ ਰਹੇ ਸੀ, ਅੱਜ ਤੱਕ ਮੈਂ ਇਦਾਂ ਦਾ ਆਰਟਿਸਟ ਨਹੀਂ ਦੇਖਿਆ ਜਿਹੜਾ ਬਿਨਾਂ ਪੇਮੈਂਟ ਲਏ ਪੂਰਾ show ਕਰ ਗਿਆ। It's not about payment, it's not about money, it's all about your love.
We all love you, we all support you, we have no issue with you. New song, we can
Hello.
Hello, hello.
Hello everyone. ਤੁਹਾਨੂੰ ਪੂਰਾ ਹੱਕ ਹੈਗਾ, ਤੁਹਾਨੂੰ ਸਾਰਿਆਂ ਨੂੰ ਪੂਰਾ ਹੱਕ ਹੈਗਾ। ਕੱਲ ਦਾ show ਮੈਂ ਤਿੰਨ ਵਜੇ ਖਤਮ ਕੀਤਾ, ਰਾਤ ਦਾ ਤਿੰਨ ਵਜੇ ਮੈਂ ਫ੍ਰੀ ਹੋਈ। ਤੁਸੀਂ ਕਰ ਲਿਆ ਜੋ ਕਰਨਾ ਸੀਗਾ, ਹੋ ਜਾਓ ਪਿੱਛੇ।
Hello, hello.
ਸਾਰਿਆਂ ਨੂੰ ਪਤਾ ਹੈ ਮੈਂ Edmonton ਡੇਢ ਵਜੇ ਦੀ ਪਹੁੰਚੀ ਹੋਈ ਆ। I was waiting for you guys. ਔਰ ਅਗਰ ਮੈਂ ਇੱਥੇ ਜਵਾਬ ਦੇਣ ਲਈ ਆਈ ਹਾਂ ਸਿਰਫ ਤੁਹਾਡੇ, I don't know anyone, ਮੈਨੂੰ ਕਿਸੇ ਬਾਰੇ ਕੋਈ ਨਹੀਂ ਪਤਾ। ਜੇ ਮੈਂ ਇੱਥੇ ਖੜੀ ਆ, ਮੈਂ ਸਿਰਫ ਆਪਣੀ ਆਡੀਅੰਸ ਦੇ ਕਰਕੇ ਖੜੀ ਆ, ਤੁਹਾਡੇ ਕਰਕੇ ਖੜੀ ਆ। ਔਰ ਦੂਸਰੀ ਗੱਲ, ਵੈਸੇ ਮੈਂ ਜਵਾਬਦੇਹ ਨਹੀਂ ਹੈਗੀ, ਜਵਾਬਦੇਹ ਇਹ ਹੈਗੇ ਆ, ਐਗਜ਼ੈਕਟਲੀ ਡੇਢ ਵਜੇ ਮੈਂ Edmonton ਦੇ ਵਿੱਚ ਪਹੁੰਚ ਚੁੱਕੀ ਸੀ। I was waiting for hotel room. ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਪਹੁੰਚੀ।
ਦੂਸਰੀ ਗੱਲ ਦੂਸਰੀ ਗੱਲ ਮੇਰੇ ਕੋਲ ਪੌਣੇ ਤਿੰਨ ਵਜੇ ਹੋਟਲ ਦੀ ਲੋਕੇਸ਼ਨ ਪਹੁੰਚੀ ਆ। ਮੈਨੂੰ ਲੱਗਦਾ ਕੁੜੀਆਂ ਨੂੰ ਪਤਾ ਹੀ ਹੋਣਾ ਕਿ ਤਿਆਰ ਹੋਣ ਨੂੰ ਕਿੰਨਾ ਕੁ ਸਮਾਂ ਲੱਗਦਾ। ਬਾਕੀ ਕੋਈ ਗੱਲ ਨਹੀਂ।
ਇੱਕ ਮਿੰਟ, ਨਹੀਂ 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 ਨਹੀਂ, ਪਲੀਜ਼। ਹੋਟਲ ਵਾਲੇ ਵੇਟ ਕਰ ਰਹੇ ਸੀਗੇ, ਸੋ ਅਸੀਂ ਤਿੰਨ ਵਜੇ ਦੇ ਇਹਨਾਂ ਦੇ ਰੂਮ ਦੇ ਬਾਹਰ ਬੈਠੇ, ਮੇਰੇ ਦੋ ਫਰੈਂਡਸ ਵੇਟ ਕਰ ਰਹੇ ਸੀਗੇ।
ਨਹੀਂ, ਮੈਨੂੰ ਕੋਈ ਡਰ ਨਹੀਂ ਹੈਗਾ ਕਿਸੇ ਦਾ ਵੀ।
ਸੋ ਇਹਨਾਂ ਦੀ ਤਬੀਅਤ ਨਹੀਂ ਠੀਕ ਸੀ, ਮੈਨੂੰ ਨਹੀਂ ਪਤਾ ਜੋ ਵੀ ਰੀਜ਼ਨ।
ਮੇਰੀ ਤਬੀਅਤ ਬਿਲਕੁਲ ਠੀਕ ਹੈ, ਮੈਨੂੰ ਕੁਛ ਨਹੀਂ ਹੋਇਆ।
ਅੱਛਾ, ਫਿਰ ਮੈਂ ਹੁਣ ਸੱਚ ਹੀ ਦੱਸ ਦਿੰਦੀ ਆ।
ਮੇਰੀ ਤਬੀਅਤ ਬਿਲਕੁਲ ਠੀਕ ਸੀ। I was bit tired. ਦੇਖੋ, ਗੱਲ ਸੁਣੋ ਮੇਰੀ, ਮੈਂ ਜੇ ਇੱਥੇ ਖੜੀ ਹਾਂ, ਮੈਂ ਤੁਹਾਡੇ ਕਰਕੇ ਖੜੀ ਹਾਂ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ। ਪਰ ਪਰ ਮੈਂ ਤੁਹਾਡੇ ਸਾਰਿਆਂ ਤੋਂ ਇਹ ਚਾਹੁੰਦੀ ਹਾਂ, ਮੇਰਾ ਇੱਥੇ ਆ ਕੇ ਜਵਾਬ ਦੇਣਾ ਨਹੀਂ ਬਣਦਾ, ਇੱਥੇ ਆ ਕੇ ਮੇਰਾ ਜਵਾਬ ਦੇਣਾ ਨਹੀਂ ਬਣਦਾ।
ਇੱਕ ਮਿੰਟ, ਨਹੀਂ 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 ਨਹੀਂ, ਇਹ ਇਹ ਆਪਦੇ ਕੈਲਗਰੀ ਵਾਲੇ ਪ੍ਰਮੋਟਰ ਦੀ ਵੇਟ ਕਰ ਰਹੇ ਸੀ ਵੀ ਉਹ ਆਉਣਗੇ ਤੇ ਉਹਨਾਂ ਨਾਲ ਆਵਾਂਗੇ।
ਮੈਂ ਮੈਂ ਸਿਰਫ
ਦੂਜਾ, ਇਹ ਪੇਮੈਂਟ ਲਏ ਬਿਨਾਂ ਹਿੱਲ ਨਹੀਂ ਸੀ ਰਹੇ ਜੀ ਹੋਟਲ ਚੋਂ। ਹਾਂਜੀ ਹਾਂਜੀ ਹਾਂਜੀ, ਅਸੀਂ ਪੇ ਕਰਤਾ ਸੀਗਾ। ਇਹਨਾਂ ਦੇ ਕੋਈ ਫਰੈਂਡ ਆਏ ਹੋਏ ਸੀ ਇੱਥੇ, ਬਟ ਇਹ ਆਪਦੇ ਕਿਸੇ ਕੈਲਗਰੀ ਵਾਲੇ ਪ੍ਰਮੋਟਰ ਦੀ ਵੇਟ ਕਰ ਰਹੇ ਸੀ।
ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ, ਪੱਟੂ ਹਾਂ ਕਰਵਾਉਂਦਾ ਅਣ ਕੇ, ਕਹਿੰਦਾ ਕੁੜਤੀ ਤੇਰੀ ਦੇ ਮੈਨੂੰ ਲਟਕਣ ਪੱਟ ਗਏ, ਦੂਜਾ ਲੱਟ ਦਾ ਕੋਬਰਾ ਗਿਰਦਾ ਨਹੀਂ, ਮੇਰੇ ਪਿੰਡ ਦੇ ਗੇੜੇ ਮਾਰਦਾ, ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨਹੀਂ, ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚੱਲਦਾ ਨਹੀਂ, ਮੇਰੇ ਪਿੰਡ ਦੇ ਗੇੜੇ ਮਾਰਦਾ। ਓਕੇ ਜੀ, thank you so much, thank you, enjoy your day. ਮੈਂ ਆਪਣੀ ਜਰਨੀ ਮੈਂ ਆਪਣੀ ਜਰਨੀ ਤੁਹਾਡੇ ਨਾਲ ਸ਼ੇਅਰ ਕਰਾਂਗੀ ਅੱਜ। ਮੈਂ ਕਦੇ ਕਦੇ ਨਹੀਂ ਬੋਲਦੀ। ਇੰਡਸਟਰੀ ਦੇ ਵਿੱਚ ਨਾ ਬਹੁਤ ਸਾਰੀਆਂ ਗੱਲਾਂ ਹੋਈਆਂ ਮੇਰੇ ਨਾਲ। ਹਾਂ, ਔਰ ਮੈਂ ਇਕੱਲੀ ਖੜੀ ਰਹੀ ਜਦੋਂ ਮੇਰੇ ਨਾਲ ਕੁਝ ਹੋਇਆ ਸੀਗਾ ਪਾਸਟ ਦੇ ਵਿੱਚ। ਮੈਂ ਇਕੱਲੀ ਸੀ, ਇੱਕ ਬੰਦਾ ਵੀ ਇੰਡਸਟਰੀ ਤੋਂ ਨਹੀਂ ਮੇਰੇ ਨਾਲ ਬੋਲਿਆ ਸੀਗਾ ਉਸ ਵੇਲੇ। ਮੈਂ ਬੜੀ ਨੇਕੀ ਦੇ ਨਾਲ ਚੱਲੀ, ਮੈਂ ਗੱਲ ਨਹੀਂ ਕਰਨਾ ਚਾਹੁੰਦੀ ਸੀ ਉਸ ਬਾਰੇ। ਮੈਂ ਇੰਨੀ ਸਟਰੋਂਗ ਸੀ, ਇੰਨੀ ਕੁ ਸਟਰੋਂਗ ਸੀ ਕਿ ਮੈਂ ਕਿਸੇ ਦੀ ਪਰਵਾਹ ਨਹੀਂ ਕਰਦੀ ਸੀਗੀ ਕਿ ਮੇਰੇ ਨਾਲ ਕੋਈ ਖੜਾ ਨਹੀਂ ਖੜਾ, ਮੇਰੇ ਨਾਲ ਉਹ ਖੜਾ ਸੀਗਾ। ਮੈਂ ਉਸ ਨੇਕੀ ਨਾਲ ਚੱਲੀ, ਮੈਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਮੈਂ ਕਦੇ ਪੈਸੇ ਪਿੱਛੇ ਨਹੀਂ ਭੱਜੀ। ਅੱਜ ਮੈਂ ਕਮਾਉਣਾ ਚਾਹਾਂ, ਮੈਂ ਲੱਖਾਂ ਕਰੋੜਾਂ ਕਮਾ ਸਕਦੀ ਹਾਂ, ਪਰ ਮੈਂ ਚਾਹੁੰਦੀ ਹਾਂ ਕਿ ਮੈਂ ਤੁਹਾਡੇ ਵਿੱਚ ਆਵਾਂ, ਮੈਂ ਤੁਹਾਡਾ ਪਿਆਰ ਲਵਾਂ, ਕਿਉਂਕਿ ਮੈਂ ਆਰਾਮ ਨਾਲ ਬੈਠੀ ਸੀਗੀ। ਮੈਂ ਇਹ ਵੀ ਸੋਚ ਲਿਆ ਸੀ ਮੈਂ ਗਾਉਣਾ ਹੀ ਨਹੀਂ ਗਾ ਹੁਣ, ਚਾਹੇ ਮੈਨੂੰ ਪਰਮਾਤਮਾ ਨੇ ਕਿੰਨਾ ਵੱਡਾ ਗੁਣ ਦਿੱਤਾ। ਮੈਂ ਸਿੱਖੀ ਹਾਂ, ਮੈਂ ਐਮਫਿਲ ਕੀਤਾ ਮਿਊਜ਼ਿਕ ਦੇ ਵਿੱਚ, ਮੇਰਾ ਮਿਊਜ਼ਿਕ ਸਾਰੀ ਜ਼ਿੰਦਗੀ ਹੈ ਮੇਰੀ।
ਮੈਂ ਕਲਾਸੀਕਲ ਸਿੱਖਿਆ, ਪਰ ਮੈਂ ਉਹਦੀ ਕਦਰ ਨਹੀਂ ਕੀਤੀ। ਮੈਨੂੰ ਇਹ ਲੱਗਿਆ ਕਿ ਮੈਂ ਛੱਡ ਦਿੱਤਾ। ਪਰਮਾਤਮਾ ਨੇ ਮੈਨੂੰ ਬਹੁਤ ਵੱਡਾ ਗੁਣ ਦਿੱਤਾ ਸੀ। ਮੈਂ ਆਲੇ ਦੁਆਲੇ ਤੋਂ ਤੰਗ ਹੋ ਕੇ, ਹੋਰ ਚੀਜ਼ਾਂ, ਮੇਰੀ ਹੈਲਥ ਠੀਕ ਨਹੀਂ ਸੀ, ਮੈਂ ਛੱਡ ਦਿੱਤਾ। ਪਰ ਪਰਮਾਤਮਾ, ਜਦੋਂ ਤੁਸੀਂ ਕਿਸੇ ਦਾ ਚੰਗਾ ਕਰਦੇ ਹੋ ਨਾ, ਤੁਸੀਂ ਕਿਸੇ ਦੇ ਨਾਲ ਚੰਗਾ ਕਰਦੇ ਹੋ, ਤੁਸੀਂ ਕਿਸੇ ਨਾਲ ਬੁਰਾ ਨਹੀਂ ਕਰਦੇ, ਕਿਸੇ ਨਾਲ ਠੱਗੀ ਵੀ ਨਹੀਂ ਮਾਰਦੇ, ਕਿਸੇ ਦਾ ਪੈਸਾ ਨਹੀਂ ਦੱਬਦੇ, ਉਦੋਂ ਪਰਮਾਤਮਾ ਤੁਹਾਡੀ ਸੁਣਦਾ। ਨੌ ਸਾਲ ਬਾਅਦ ਗਾਣਾ ਇੱਕੋ ਦਮ ਵਾਇਰਲ ਹੋ ਜਾਂਦਾ ਹੈ। ਜਿਹੜੀ ਕੁੜੀ ਸਾਰਾ ਕੁਝ ਛੱਡ ਕੇ ਬੈਠੀ ਸੀਗੀ, ਸਿਰਫ ਆਪਣੇ ਸ਼ੌਂਕ ਨੂੰ ਗਾਣੇ ਕਰ ਰਹੀ ਸੀਗੀ ਕਿ ਮੈਨੂੰ ਸਾਲ ਦੇ ਵਿੱਚ ਇੱਕ ਦੋ ਗਾਣੇ ਕਰਨੇ ਆ, ਚਲੋ ਠੀਕ ਆ, ਉਹਨੂੰ ਪਰਮਾਤਮਾ ਨੇ ਇੰਨਾ ਬਿਜ਼ੀ ਕਰਤਾ। ਮੈਂ ਜਿੱਥੇ ਜਾਣੀ ਆ, ਆ ਨਿੱਕੇ ਨਿੱਕੇ ਦੋ ਸਾਲ ਦੇ ਬੱਚੇ ਮੈਨੂੰ ਕਹਿੰਦੇ, "kali activa ਆ ਰਹੀ ਆ।" ਔਰ ਇਹ ਮੈਨੂੰ ਲੱਗਦਾ ਕਿ ਮੇਰੀ ਸਭ ਤੋਂ ਵੱਡੀ ਅਚੀਵਮੈਂਟ ਹੈ ਕਿ ਉਸ ਪਰਮਾਤਮਾ ਨੇ ਜੋ ਮੇਰੀ ਝੋਲੀ ਦੇ ਵਿੱਚ ਪਾਇਆ, ਮੈਨੂੰ ਉਹਦੀ ਕਦਰ ਹੈ ਔਰ ਮੈਂ ਰਹਿੰਦੇ ਸਾਹ ਤੱਕ ਉਹਦੀ ਕਦਰ ਕਰੂੰਗੀ। ਅੱਜ ਜੋ ਮੈਨੂੰ ਮੁਕਾਮ ਤੁਸੀਂ ਸਾਰਿਆਂ ਨੇ ਦਿੱਤਾ, ਮੈਂ ਕੁਛ ਨਹੀਂ ਕੀਤਾ, ਇਹ ਸਾਰਾ ਤੁਸੀਂ ਕੀਤਾ। ਜਦੋਂ ਮੈਂ ਅੰਦਰ ਆ ਰਹੀ ਸੀ, ਮੈਨੂੰ ਇੰਨਾ ਵੀ ਡਰ ਨਹੀਂ ਸੀਗਾ, ਕਿਉਂਕਿ ਮੈਨੂੰ ਪਤਾ ਹੈ ਤੁਹਾਡੇ ਦਿਲਾਂ ਦੇ ਵਿੱਚ ਉਹ ਗਾਣਾ ਕਿੰਨਾ ਵਸਦਾ ਹੈ, ਉਹ ਆਵਾਜ਼ ਕਿੰਨੀ ਕੁ ਵਸਦੀ ਆ। ਆਖਰ ਗਾਇਆ ਤਾਂ ਮੈਂ ਹੀ ਆ।